ਬਟਾਲਾ ਦੇ ਨੇੜਲੇ ਪਿੰਡ ਅਲੋਵਾਲ ਵਿੱਚ ਇੱਕ ਦਰਦਨਾਕ ਹਾਦਸਾ ਵਾਪਰ ਗਿਆ, ਜਿੱਥੇ ਗੈਸ ਸਿਲੰਡਰ ਫਟਣ ਕਾਰਨ ਪੰਜ ਲੋਕ ਗੰਭੀਰ ਤੌਰ ਤੇ ਜ਼ਖਮੀ ਹੋ ਗਏ। ਜ਼ਖਮੀਆਂ ਵਿੱਚੋਂ ਤਿੰਨ ਲੋਕ ਇੱਕੋ ਪਰਿਵਾਰ ਦੇ ਪਤੀ, ਪਤਨੀ ਅਤੇ ਇੱਕ ਬੱਚਾ ਹਨ, ਜਦਕਿ ਦੋ ਹੋਰ ਜ਼ਖਮੀ ਉਹਨਾਂ ਦੇ ਸੱਕੇ ਭਰਾ ਦੱਸੇ ਜਾ ਰਹੇ ਹਨ। ਹਾਦਸੇ ਵਿੱਚ ਜ਼ਖਮੀ ਹੋਏ ਸਭ ਲੋਕਾਂ ਨੂੰ ਤੁਰੰਤ ਸਰਕਾਰੀ ਹਸਪਤਾਲ ਬਟਾਲਾ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕੁਝ ਦੀ ਹਾਲਤ ਗੰਭੀਰ ਬਣੀ ਹੋਈ ਹੈ। ਹਾਦਸਾ ਗ੍ਰਸਤ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਦਿਹਾੜੀਦਾਰ ਮਜ਼ਦੂਰ ਹਨ ਅਤੇ ਕੰਮ ਤੇ ਜਾਣ ਤੋਂ ਪਹਿਲਾਂ ਚਾਵਲ ਪਕਾ ਰਹੇ ਸਨ। ਇਸ ਦੌਰਾਨ ਅਚਾਨਕ ਗੈਸ ਲੀਕ ਹੋਣ ਕਾਰਨ ਸਿਲੰਡਰ ਨੂੰ ਅੱਗ ਲੱਗ ਗਈ। ਅੱਗ ਨੂੰ ਵੇਖਦੇ ਹੋਏ ਉਹਨਾਂ ਨੇ ਸਿਲੰਡਰ ਨੂੰ ਚੁੱਕ ਕੇ ਘਰ ਤੋਂ ਬਾਹਰ ਖੁੱਲੀ ਜਗ੍ਹਾ ਵਿੱਚ ਸੁੱਟ ਛੱਡ ਦਿੱਤਾ, ਪਰ ਕੁਝ ਹੀ ਪਲਾਂ ਵਿੱਚ ਸਿਲੰਡਰ ਫਟ ਗਿਆ। ਸਿਲੰਡਰ ਫਟਣ ਨਾਲ ਪੰਜੇ ਲੋਕ ਅੱਗ ਦੀ ਚਪੇਟ ਵਿੱਚ ਆ ਗਏ ਅਤੇ ਬੁਰੀ ਤਰ੍ਹਾਂ ਝੁਲਸ ਗਏ। ਸਥਾਨਕ ਲੋਕਾਂ ਦੀ ਮਦਦ ਨਾਲ ਉਹਨਾਂ ਨੂੰ ਤੁਰੰਤ ਸਰਕਾਰੀ ਹਸਪਤਾਲ ਬਟਾਲਾ ਲਿਆਂਦਾ ਗਿਆ। ਇਸ ਸੰਬੰਧੀ ਸਰਕਾਰੀ ਹਸਪਤਾਲ ਬਟਾਲਾ ਦੇ ਡਾਕਟਰਾਂ ਨੇ ਦੱਸਿਆ ਕਿ ਕੁੱਲ ਪੰਜ ਜ਼ਖਮੀ ਹਸਪਤਾਲ ਲਿਆਂਦੇ ਗਏ ਹਨ, ਜਿਨ੍ਹਾਂ ਵਿੱਚੋਂ ਕੁਝ ਦੀ ਹਾਲਤ ਗੰਭੀਰ ਹੈ। ਗੰਭੀਰ ਜ਼ਖਮੀਆਂ ਨੂੰ ਵਧੀਆ ਇਲਾਜ ਲਈ ਅੰਮ੍ਰਿਤਸਰ ਰੈਫਰ ਕੀਤਾ ਜਾਵੇਗਾ। ਪੁਲਿਸ ਵੱਲੋਂ ਵੀ ਹਾਦਸੇ ਸੰਬੰਧੀ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਹੈ।
ਜੀ, ਇਹ ਹੋਇਆ ਅਲੋਵਾਲ ਪਿੰਡ ਦਾ ਘਟਨਾ ਹੈ, ਇੱਥੇ ਡੀਲਕਸ ਸਕੂਲ ਲੱਗੇ ਹੀ ਹੈ। ਤੇ ਸਾਰੇ ਪ੍ਰਵਾਸੀ ਸਵੇਰੇ ਸਵੇਰੇ ਉੱਠੇ, ਆਪਣਾ ਰੋਟੀ ਪਾਣੀ ਨੂੰ ਲੱਗੇ। ਇਹ ਭਰਾ ਸਾਡਾ ਚਲ ਗਿਆ ਸੀ ਕੰਮ ਤੇ, ਇਹਦਾ ਫੈਮਿਲੀ ਹੈ ਥੱਲੇ ਹਾਲੇ। ਤੇ ਉਹਨਾਂ ਨੇ ਚੌਲ ਮੰਨ ਲਓ ਚੜਾਇਆ ਸੀ ਗੈਸ ਦੇ ਉੱਤੇ, ਛੋਟਾ ਗੈਸ ਸੀ, ਤੇ ਚੜਾਇਆ ਤੇ ਮਤਲਬ ਹਜੇ ਗਰਮ ਵੀ ਨਹੀਂ ਹੋਇਆ ਤਾਂ ਉਹਨੇ ਚ ਨੂੰ ਪੈਪ ਨੂੰ ਅੱਗ ਲੱਗ ਗਿਆ। ਅੱਗ ਲੱਗ ਗਿਆ ਤੇ ਉਹ ਰੂਮ ਦੇ ਵਿੱਚ ਚਾਰ ਬੰਦੇ, ਤੇ ਉਹਨਾਂ ਨੇ ਸੋਚਿਆ ਫਿਰ ਕਦੀ ਬਾਹਰ ਸੁੱਟੀਏ। ਉਹ ਮੁੰਡਾ ਜਿਹੜਾ ਉਹਨਾਂ ਨੇ ਸੁੱਟਿਆ ਬਾਹਰ, ਬਾਹਰ ਸੁੱਟਿਆ ਤੇ ਇਹਨਾਂ ਦੀ ਫੈਮਿਲੀ ਸੀ ਬਾਹਰ। ਤੋਂ ਗੈਸ ਜਦੋਂ ਜਿੱਦਾਂ ਸੁੱਟਿਆ ਬਾਹਰ ਖੁੱਲਾ ਏਰੀਆ, ਹਾਂਜੀ, ਬਾਹਰ ਸੁੱਟਿਆ ਤਾਂ ਖੁੱਲਾ ਏਰੀਆ ਕਿ ਚਲੋ ਬਾਹਰ ਜੋ ਹੋਏਗਾ ਸੋ ਹੋਏਗਾ। ਉਹ ਮੌਕੇ ਤੇ ਹੀ ਬਲਾਸਟ ਹੋ ਗਿਆ। ਮੌਕੇ ਤੇ ਬਲਾਸਟ ਹੋਇਆ ਤੇ ਉਹਦੇ ਵਿੱਚ ਹੁਣ ਦੋ ਭਰਾ ਇਹ, ਇਹਨਾਂ ਦਾ ਬੀਵੀ, ਬੱਚਾ, ਖੁਦ ਇਹ ਸਾਰੇ ਜੰਗਲ 'ਚ ਆ ਗਏ ਤੇ ਹਾਂਜੀ, ਅੱਗ ਲੱਗ ਗਈ। ਤੇ ਸਿਲੰਡਰ ਬਹੁਤ ਭਿਆਨਕ ਅੱਗ ਇਦਾਂ ਹੈ ਕਿ ਸਿਲੰਡਰ ਦਾ ਹਜੇ ਵੀ ਪਤਾ ਨਹੀਂ ਕਿੱਥੇ ਗਿਆ।
ਭਿਆਨਕ ਅੱਗ ਸੀ।
ਹਾਂਜੀ।
ਤੇ ਬਾਕੀ ਸਾਰਿਆਂ ਦੀ ਜਾਨ ਦਾ ਬਚਾਅ ਵਾ?
ਹਾਂਜੀ, ਜਾਨ ਦਾ ਬਚਾਅ, ਪਰ ਨੁਕਸਾਨ ਜ਼ਿਆਦਾ ਇਹਨਾਂ ਦੇ ਬੱਚੇ ਦਾ ਜ਼ਿਆਦਾ ਨੁਕਸਾਨ ਹੋਇਆ ਤੇ ਉਹ ਮੁੰਡਾ ਹੈਗਾ ਕਿ ਇਹੋ ਮੁੰਡਾ, ਇਹਨਾਂ ਦਾ ਜ਼ਿਆਦਾ ਨੁਕਸਾਨ ਹੋਇਆ। ਹਾਂਜੀ, ਪੰਜ।
प्रकाश, क्या करते हो?
काम करते हैं।
कौन सा?
मोल्डरिंग का काम।
अच्छा, तो क्या हुआ आज?
मैं सुबह उठा, चावल रखा ना, और गैस बारा, मैं गया बड़ेथी धोने, चावल धो के लाया, अब गैस में ऐथी धो लिया, पाइप से आग लग गया उधर। और उधर बाहर जब निकाला ना सिलेंडर, और तुरंत फट गया। बाहर रूम से बाहर निकाल के फेंक दिया, फिर भी फट गया, तो सब लोग अगल बगल में था, वो सबको जल गया।
ਜਿਹੜੇ ਪੰਜ ਪੇਸ਼ੈਂਟ ਆ, ਉਹਨਾਂ ਦਾ ਨਾਮ ਹੈ ਅਨੰਤ, ਜੋ ਕਿ ਇੱਕ 6 ਸਾਲ ਦਾ ਬੱਚਾ ਹੈ, ਪ੍ਰਤਾਪ 18 ਸਾਲ ਦਾ ਬੰਦਾ ਹੈ, ਮੀਨਾ ਜੋ ਕਿ 35 ਸਾਲ ਦੀ ਔਰਤ ਹੈ, ਰਾਜਵੰਸ਼ੀ ਜੋ ਕਿ 30 ਸਾਲ ਦਾ ਬੰਦਾ ਹੈ ਐਂਡ ਪ੍ਰਕਾਸ਼ ਜੋ ਕਿ 20 ਸਾਲ ਦਾ ਬੰਦਾ ਹੈ। ਇਹ ਸਾਰੇ ਹੀ ਜਿਹੜੇ ਪੇਸ਼ੈਂਟ ਸੀ, ਇਹ ਬਰਨਸ ਦੇ ਨਾਲ ਆਏ ਸੀ। ਅਸੀਂ ਉਹ ਸਾਰੇ ਪੇਸ਼ੈਂਟਸ ਨੂੰ ਦੇਖਿਆ, ਸਾਰੇ ਇਸ ਟਾਈਮ ਸਟੇਬਲ ਨੇ ਤੇ ਇਹਨਾਂ ਨੂੰ ਫਸਟ ਏਡ ਦੇ ਦਿੱਤੀ ਗਈ ਹੈ। ਸਾਡਾ ਇਹੀ ਪਲਾਨ ਹੈ ਕਿ ਇਸ ਟਾਈਮ ਆਪਾਂ ਦਾਖਲ ਕਰਾ ਕੇ ਸਪੈਸ਼ਲਿਸਟ ਦੀ ਰਾਏ ਅੱਗੇ ਲਵਾਂਗੇ।
ਮੈਮ, ਇਹਨਾਂ ਦੇ ਹਾਲਾਤ ਕਿਹੋ ਜਿਹੇ ਹੈ? ਮਤਲਬ ਬਹੁਤੇ ਹਾਲਾਤ ਮਾੜੇ ਤਾਂ ਨਹੀਂ ਹੈਗੇ?
ਨਹੀਂ, ਅਸੀਂ ਸਾਰਿਆਂ ਦੇ ਵਾਈਟਲਸ ਚੈੱਕ ਕੀਤੇ ਨੇ, ਜੋ ਵਾਈਟਲ ਸਾਨੂੰ ਸ਼ੋਅ ਹੋਏ ਨੇ, ਸਾਰਿਆਂ ਦੀ ਸਟੇਬਲ ਹੈਗੇ ਇਸ ਟਾਈਮ।
ਮੈਮ, ਆਪਣਾ ਨਾਮ ਦੱਸ ਦਿਓ ਤੇ ਆਪਣਾ ਅਹੁਦਾ ਦੱਸ ਦਿਓ।
ਮੈਂ ਡਾਕਟਰ ਆਂਚਲ ਹਾਂ, ਜੋ ਕਿ EMO SDH Batala ਵਿੱਚ ਇਸ ਟਾਈਮ ਡਿਊਟੀ ਤੇ ਹੈਗੀ।
Star News Punjabi TV ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.